ਗਲਾਸ ਚੱਕੀ ਆਉਂਦਾ ਅਜੇ। ਗੁੱਡ ਮਾਰਨਿੰਗ ਪਹਿਲਾਂ।
Good morning.
ਵਿਆਹ ਵਾਲੀ ਕੁੜੀਆਂ ਕੋ ਸ਼ਰਮਾ ਗਿਆ ਬੂਟਾ ਹਨਾ, ਝਾਕਦਾ ਪਏ। ਚੱਲ ਬੂਟੇ ਐਕਸ਼ਨ ਤਾਂ ਮਾਰਦੇ ਹੁਣ ਕਰੀ। ਪਹਿਲਾਂ ਤਾਂ ਮੈਨੂੰ ਐ ਦੱਸ, ਕੱਲਾ ਕੱਲਾ ਮੀਂਹ ਦੇ ਕੇ ਛਤਰੀ ਲਿਆਇਆ, ਅਸੀਂ ਭਰਾ ਨਹੀਂ ਤੇਰੇ ਯਾਰ?
ਬਈ ਕੈਮਰੇ ਮਹਿੰਗੇ ਕਰਕੇ।
ਨਹੀਂ, ਕੈਮਰੇ ਕਰਕੇ ਨਹੀਂ ਛਤਰੀ, ਕੈਮਰੇ ਤੇ ਘਾਟਾ ਤੇਰੇ ਤੇ ਵਾਧਾ। ਤੇ ਹੁਣ ਜਿਹੜੇ ਸੌ ਆ ਉਹ ਚੱਲੀ ਜਾਂਦੇ ਆ। ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਆਪਣਾ ਹੋਣ ਵਾਲਾ ਬਹੁਤ ਹੀ ਜ਼ਿਆਦਾ ਇੰਟਰਸਟਿੰਗ, ਕਿਉਂਕਿ ਅੱਜ ਆਪਾਂ ਚੱਲੇ ਆ ਮਿੱਤਰੋ ਵਿਆਹ ਤੇ। ਤੇ ਜਿਹੜੇ ਮਿੱਤਰ ਦਾ ਵਿਆਹ ਗਾ ਉਹਨੂੰ ਮੈਂ ਕਹਿ ਹਟ ਚੁੱਕਿਆ ਵੀ ਆਪਣੀ ਜਿਹੜੀ ਫੋਰਚੂਨਰ ਆ ਤੇ ਉਹ 'ਤੇ ਮੈਂ ਫੁੱਲ ਫੁੱਲ ਲਵਾ ਕੇ ਰੈਡੀ ਕਰੀ ਬੈਠਾ। ਤੇ ਫੋਰਚੂਨਰ ਦੇਖ ਸਕਦੇ ਹੋ ਮਿੱਤਰੋ ਤੁਸੀਂ, ਇਹਦੇ ਫੁੱਲ ਕੀ, ਇਹ ਤਾਂ ਕੁਛ ਵੀ ਨਹੀਂ ਲੱਗਿਆ ਹਜੇ, ਵਿਚਾਰੀ ਉਵੇਂ ਹੀ ਖੜੀ ਆ। ਤੇ ਹੁਣ ਪੰਜ ਵਜੇ ਸੁਬਾਹ ਸੁਬਾਹ ਮੈਂ ਉੱਠ ਖੜ੍ਹਿਆ, ਉੱਧਰੋਂ ਬਾਬਾ ਬੋਲੀ ਜਾਂਦਾ ਤੇ ਨਾਲ ਹੀ ਪੇਂਟਰ ਵੀ ਠਾ ਲਿਆ ਜਿਹੜੇ ਨੇ ਫੁੱਲ ਲਾਉਣੇ ਆ, ਉਦੋਂ ਬਾਅਦ ਚ ਲੈ ਕੇ ਜਾਵਾਂਗੇ ਤਿਆਰ ਕਰਕੇ। ਕਿ ਤੁਸੀਂ ਸਾਰਾ ਵਲੌਗ ਦੇਖੋ, ਪੂਰਾ ਘੈਂਟ ਹੋਣ ਵਾਲਾ। ਤੇ ਮੈਂ ਵੀ ਨਾ ਤੁਹਾਨੂੰ ਤਨੇ ਲਈ ਫਿਰਦਾ। ਲੈ ਵੀ ਮਿੱਤਰੋ, ਲਗਭਗ ਆਪਾਂ ਹੋ ਚੁੱਕੇ ਹਾਂ ਤਿਆਰ, ਨਹਾਲੇ ਸੀਗੇ ਪਹਿਲਾਂ ਤਾਂ ਫਿੱਟ ਹੋ ਗਏ, ਕਿਉਂਕਿ ਤੜਕੇ ਕਿਤੇ ਇੰਨਾ ਛੇਤੀ ਉੱਠੇ ਨਹੀਂ ਗਏ ਤੇ ਦੋ ਰਾਤਾਂ ਹੋ ਗਈਆਂ। ਪਰਸੋਂ ਵੀ ਮੈਂ ਤਿੰਨ ਵਜੇ ਸੁੱਤਾ ਸੀ ਤੇ ਕੱਲ੍ਹ ਵੀ ਰਾਤ ਮਤਲਬ ਗਿਆਰਾਂ ਬਾਰਾਂ ਵੱਜ ਗਏ ਸੀ ਫੋਰਚੂਨਰ ਲੈ ਕੇ ਆਉਂਦੇ ਨੂੰ। ਤੇ ਅੱਜ ਵੀ ਉਹੀ ਹਾਲ, ਅੱਜ ਆਪਾਂ ਪੰਜ ਵਜੇ ਉੱਠ ਖੜੇ, ਗਿਆਰਾਂ ਵਜੇ ਸੁੱਤੇ ਸੀਗੇ। ਤੇ ਕੀ ਆਹ ਖੜਾ ਆਪਣਾ ਮਿੱਤਰੋ ਝੋਟਾ ਜ਼ੀਰੋ ਜ਼ੀਰੋ ਬੱਤੀ, ਤੁਹਾਨੂੰ ਪਤਾ ਹੀ ਹੈ ਇਹਦੇ ਬਾਰੇ। ਤੇ ਆਪਣੇ ਲਈ ਸਵਿਫਟ ਆ ਗਈ ਮਿੱਤਰੋ ਜ਼ੀਰੋ ਜ਼ੀਰੋ ਬੱਤੀ। ਤੇ ਇੱਧਰਲੇ ਆਪਣੇ ਅਠਾਈ ਅਠਾਹਠ ਫੋਰਚੂਨਰ ਆਪਾਂ ਕਰਤੀ ਸਟਾਰਟ। ਤੇ ਬਾਕੀ ਲਗਭਗ ਕੰਮ ਜਿਵੇਂ ਕਹਿੰਦੇ ਰੈਡੀ ਆ ਤੇ ਆਪਾਂ ਵੀ ਰੈਡੀ ਆ। ਫਾਈਨਲੀ ਮਿੱਤਰੋ ਚਾਲੇ ਪਾ ਤੇ ਗੱਡੀ ਦੇ ਵਿੱਚ ਆ ਚੁੱਕੇ ਆ ਤੇ ਗੱਲਬਾਤ ਆ ਜਮਾ ਬਾਬਾ ਐਂਡ ਹੋਈ ਪਈ ਆ। ਤੇ ਆਪਾਂ ਸੱਟਲਾ ਗੇਅਰ ਤੇ ਚੱਲੇ ਹੁਣ ਆਪਾਂ ਉਧਰ ਨੂੰ। ਤੇ ਬੱਗਾ ਕਹਿੰਦਾ ਮੈਨੂੰ ਪਿੰਡੋਂ ਲੈ ਕੇ ਜਾਓ, ਤੇ ਜ਼ਬਾਨ ਪਿੰਡੋਂ ਚੱਕਣਾ ਪੈਣਾ ਤੇ ਆਪਾਂ ਪਿੰਡੋਂ ਨਿਕਲ ਪਏ ਹੁਣ। ਤੇ ਮਿਲਦੇ ਆ ਮਿੱਤਰੋ ਹੁਣ ਤੁਹਾਨੂੰ ਸਾਰਾ ਵਲੌਗ ਦੇਖੋ, ਬਾਹਲਾ ਚੱਬ ਕੱਢ ਵਲੌਗ ਹੋਣ ਵਾਲਾ, ਕਿਉਂਕਿ ਉਹਨੇ ਰਾਤ ਮੈਨੂੰ ਜਾਗੋ ਤੇ ਸੱਦਿਆ ਸੀ, ਕਹਿੰਦਾ ਵੀ ਜਾਗੋ ਤੇ ਆ ਕੇ ਜਾਈਂ, ਇੱਧਰ ਆਪਦੀ ਜਾਗੋ ਬਣੀ ਪਈ ਸੀ। ਆਹ ਗੱਡੀ ਦਾ ਕੰਮ ਧੰਦੇ ਸੀਗੇ ਕਈ ਬਾਹਲੇ ਕਰਾਉਣ ਵਾਲੇ ਸੀ। ਤੁਸੀਂ ਪਿ- ਪਹਿਲਾਂ ਤੁਹਾਨੂੰ ਪਤਾ ਹੋਣਾ ਵੀ ਵਲੌਗ ਵੀ ਨਹੀਂ ਆ ਰਿਹਾ ਹਨਾ ਆਪਣਾ ਕੰਟੀਨਿਊ, ਤੇ ਥੋੜ੍ਹੇ ਜਿਵੇਂ ਕਹਿੰਦੇ ਹੁੰਦੇ ਆ ਦਿੱਕਤਾਂ ਆ ਗਈਆਂ ਸੀ ਕਈ ਆਪਣੇ ਮੂਹਰੇ ਵੱਡੀਆਂ ਵੱਡੀਆਂ, ਤੇ ਉਹਦਾ ਕਰਕੇ ਕੋਈ ਬਲੌਗ ਵੀ ਨਹੀਂ ਪਾ ਸਕੇ। ਤੇ ਕਿਰਾਇਆ ਹੁਣ ਬਾਬੇ ਦੀ ਕਿਰਪਾ ਨਾਲ ਹੁਣ ਹੋਇਆ ਸੈੱਟ। ਤੇ ਇਹ ਤੋਂ ਬਾਅਦ ਦੇ ਵਿੱਚ ਮਿੱਤਰੋ ਸਾਰਾ ਐਂਡ ਤੱਕ ਬਲੌਗ ਦੇਖੋ, ਬਾਹਲਾ ਗਾਡਰ ਬਲੌਗ ਹੋਣ ਵਾਲਾ ਹੈਗਾ ਹਨਾ। ਤੇ ਹੁਣ ਬੱਗੇ ਕੋਲ ਚੱਲਦੇ ਆ ਆਪਾਂ ਮਿੱਤਰੋ। ਬੱਗਾ ਵੀ ਤੜਕੇ ਤੜਕੇ ਠਾ ਲਿਆ, ਇੱਕ ਤਾਂ ਜਿਵੇਂ ਕਹਿੰਦੇ ਹੁੰਦੇ ਆ ਪੋਹ ਜਾਂ ਲੰਘਿਆ ਨਹੀਂ ਤੇ ਵਿਆਹ ਸਾਰਿਆਂ ਦੇ ਆਏ ਨਹੀਂ। ਆਪਣੇ ਪਿੰਡ ਵੀ ਵਿਆਹ ਬਹੁਤ ਨੇ, ਇੱਕ ਆਹ ਵਿਆਹ ਹੈਗਾ ਵੀਰਾਂ ਦੇ, ਉਹਨਾਂ ਦੇ ਵੀ ਸ਼ਾਇਦ ਅੱਜ ਆਨੰਦ ਨੇ। ਆਪਾਂ ਹੋਰ ਸ਼ਾਦੀ ਤੇ ਕੋਈ ਹੋਰ ਸ਼ਾਦੀ ਤੇ ਇਹ ਸ਼ਾਦੀ ਸ਼ਾਦੀ ਚੱਲੀ ਜਾਣੀ ਆ। ਮਿੱਤਰੋ ਬੱਗੇ ਕੋਲ ਪਹੁੰਚ ਚੁੱਕੇ ਆ ਤੇ ਬੱਗਾ ਵੀ ਚੋਬਰ ਕਹਿੰਦਾ ਘਰੀ ਬੈਠਾ ਹਾਲੇ ਮੈਂ, ਤੇ ਬੱਗੇ ਨੂੰ ਹੁਣ ਘਰੋਂ ਚੱਕਣ ਆਏ ਆ। ਤੇ ਬੱਗੇ ਦਾ ਕੁਆਟਰ ਉਹ ਆ ਗਿਆ ਸਾਹਮਣੇ ਤੇ ਆਪਣਾ ਝੋਟਾ ਆ ਗਿਆ।
ਦੇਖੋ ਵੀਰਾ ਕੀ ਗੱਲਬਾਤ ਹੈ। ਬੱਗੇ ਨੂੰ ਆਉਣ ਤੇ ਫਿਰ ਕਰਦੇ ਆ, ਉਹਦੇ ਨਾਲ ਵੀ ਕਰਾਉਣੇ ਆ ਮੱਥਾ ਤੁਹਾਡਾ ਲਵਾਉਣੇ ਆ। ਟਾਈਮ ਬਹੁਤ ਹੋ ਗਿਆ, ਟਾਈਮ ਮੰਨ ਕੇ ਚਲੋ ਪੰਜ ਵਜੇ ਤੇ ਜਿਉਂ ਆਪਾਂ ਉੱਠੇ ਹਨਾ, ਫੋਨ ਦੂਜਾ ਉੱਥੇ ਪਿਆ, ਤੁਹਾਨੂੰ ਟਾਈਮ ਦਿਖਾਉਣਾ। ਟਾਈਮ ਭੱਜਿਆ ਜਾਂਦਾ ਤੇ ਟਾਈਮ ਤੇ ਟਾਈਮ ਜੇ ਟਾਈਮ ਤੇ ਮੈਨੂੰ ਐਂ ਲੱਗਦਾ ਵੀ ਗੱਡੀ ਤਿਆਰ ਹੋ ਜੇ ਤਾਂ ਲੋਟ ਆ। ਛੇ ਸਵਾ ਛੇ ਹੋ ਗਏ, ਹਜੇ ਕੋਈ ਬਾਈ ਤਾਂ ਹੀ ਨਹੀਂ। ਗਲਾਸ ਚੱਕੀ ਆਉਂਦਾ ਹਜੇ। ਗੁੱਡ ਮਾਰਨਿੰਗ ਪਹਿਲਾਂ।
ਗੁੱਡ ਮਾਰਨਿੰਗ ਖੰਡ, ਇੱਕ ਮਿੰਟ ਖੜ ਜਾ, ਮੈਂ ਹੱਥ ਮਿਲਾਉਣਾ।
ਅੱਛਾ।
ਕਾਹਦੇ ਨਾਲ ਮਿਲਾਵਾਂ ਹੁਣ ਤੇਰੇ?
ਤੂੰ ਮੈਨੂੰ ਗਲਾਸ ਹੀ ਫੜਾ ਦੇ, ਹੱਥ ਬਾਅਦ ਚ ਮਿਲਾਵਾਂਗੇ ਆਪਾਂ।
ਗੁੱਡ
ਹੋਰ ਦੱਸ। ਇਹ ਆ ਹੈਲੋ ਨੀਚ ਆ ਜੇ ਭੈਣ।
ਹੈਲੋ ਹੈਲੋ। ਮੈਂ ਤੈਨੂੰ ਐਂ ਕਹਿੰਦਾ ਸੀਗਾ, ਮੈਂ ਖੋਆ ਭੁੱਲਿਆ।
ਲੈ ਵੀ ਮਿੱਤਰੋ, ਟਾਈਮ ਆ ਜਿਹੜਾ ਸੱਤ ਸਵਾ ਸੱਤ ਹੋ ਗਏ ਤੇ ਆਪਣੀ ਫੋਰਚੂਨਰ ਲਗਭਗ ਕੰਮ ਆ ਇਹਦਾ ਤਿਆਰ ਹੋਣ ਵਾਲਾ, ਜਿਵੇਂ ਕਹਿ ਦਈਏ ਹਾਰ ਸ਼ਿੰਗਾਰ ਚੱਲੀ ਜਾਂਦਾ, ਫੁੱਲ ਉਧਰ ਪਿਆ, ਬੋਨਟ ਤੇ ਪਿਆ, ਇੱਧਰ ਵੀ ਲਾ ਤੇ ਹਨਾ, ਉਹ ਚੱਲੀ ਜਾਂਦਾ। ਤੇ ਮੈਨੂੰ ਲੱਗਦਾ ਵੀ ਅੱਠ ਵਜੇ ਤੱਕ ਕੰਪਲੀਟ ਹੋ ਜੂ। ਕੰਪਲੀਟ ਕਰਕੇ ਦੱਸਾਂਗੇ। ਤੇ ਬੱਗਾ ਐ ਨੂੰ ਤੁਰ ਗਿਆ, ਹੁਣ ਆਉਂਦਾ ਉਹ ਵੀ। ਤੇ ਆ ਫਰੰਟ ਤੋਂ ਇੱਕ ਗੁਲਦਸਤਾ ਜਿਹਾ ਲਾਤਾ, ਹਜੇ ਇੱਕ ਹੋਰ ਲਵਾਵਾਂਗੇ। ਤੇ ਗੱਲਬਾਤ ਦੱਸਿਓ ਵੀ ਕਿਵੇਂ ਲੱਗਦੀ ਆ ਗੱਡੀ। ਲੈ ਮਿੱਤਰੋ, ਕੰਮ ਆ ਜਿਹੜਾ ਲਗਭਗ ਨਿਬੜਨ ਦੀ ਕਗਾਰ ਤੇ ਉੱਤੇ ਆ ਤੇ ਗੱਡੀ ਦੱਸਿਓ ਵੀ ਕਿਵੇਂ ਲੱਗ ਰਹੀ ਆ। ਤੇ ਇੱਧਰ ਬੱਗਾ, ਬੱਗਾ ਨੀਂਦ ਚ ਤਾਂ ਨਹੀਂ ਫਿਰਦਾ ਓਏ?
ਨਹੀਂ ਨਹੀਂ, ਹੁਣ ਤਾਂ ਚੱਕੀ ਗਈ।
ਚੱਕੀ ਗਈ। ਉਹ ਬੱਗੇ ਦੀ ਯਾਰ ਸਿਫਤ ਆ ਵਿਚਾਰਾ, ਜਦੋਂ ਕਿਹਾ ਉਹਦੀ ਉੱਠ ਕੇ ਆ ਗਿਆ, ਕਹਿੰਦਾ ਚੱਲ ਮੈਂ ਆਉਣਾ ਹੈਗਾ। ਇਹ ਵੀ ਗੱਲ ਹੈਗੀ ਆ, ਨਹੀਂ ਮੌਕੇ ਤੇ ਭਾਵੇਂ ਨਾ ਕੋਈ ਨਹੀਂ ਆਉਂਦਾ, ਅਗਲਾ ਕਹਿੰਦਾ ਯਾਰ ਮੌਕੇ ਤੇ ਦੱਸਤਾ। ਤੇ ਲਗਭਗ ਰੈਡੀ ਆ ਕੰਮ। ਤੇ ਟਾਈਮ ਦੀ ਗੱਲ ਕਰੀਏ ਤਾਂ ਟਾਈਮ ਟਾਈਮ ਹੋ ਗਿਆ ਸੱਤ ਤੇਤੀ। ਤੇ ਪ੍ਰਿੰਸ ਦੀ ਵੀ ਆ ਦੇਖੋ ਹੈਲੋ ਆਈ ਪਈ ਆ ਤੇਰੇ ਯਾਰ ਦੀ, ਉਹਦੀ ਵੀ ਕਹਿੰਦਾ ਉਹ ਆਇਆ ਨਹੀਂ, ਹੈਲੋ ਆਈ ਪਈ ਆ ਪ੍ਰਿੰਸ। ਲੈ ਵੀ ਮਿੱਤਰੋ, ਕਹਿੰਦੇ ਝੋਟਾ ਕਰ ਲਿਆ ਰੈਡੀ ਤੇ ਇਹ ਗਲਾਸ ਤਾਂ ਇੱਕ ਫਰੰਟ ਤੇ ਲਾਤਾ, ਤਾਹਾਂ ਲਾਤਾ ਤੇ ਲੁੱਕ ਤੁਹਾਨੂੰ ਸਾਰੀ ਦਿਖਾਉਂ ਗੱਡੀ ਦੀ ਮੈਂ। ਤੇ ਕਰੀ ਨਾ ਉਧਰੋਂ ਆਪਾਂ ਲੇਟ ਹੋ ਰਹੇ ਸੀ, ਤਾਂ ਕਰਕੇ ਮੈਂ ਸੋਚਿਆ ਵੀ ਕਿਰਾਂ ਜਹਾਜ਼ ਬਣਾ ਦਈਏ, ਇਧਰੋਂ ਖਿੱਚ ਦਈਏ। ਤੇ ਹੁਣ ਇੱਕ ਐਂ ਡੱਕਰ ਵੀ ਨਹੀਂ ਸਕਦੇ, ਫੁੱਲ ਫੁੱਲ ਜੇ ਉਡਾ ਦਾਂਗੇ, ਨਹੀਂ ਤੈਨੂੰ ਪਤਾ ਚਲਾਈ ਬੜੀ ਪੁੱਠੀ ਆ। ਤੇ ਹੁਣ ਆਪਾਂ ਮਿਲਾਂਗੇ ਜਬਾਨੋਂ ਪ੍ਰਿੰਸ ਦੇ ਘਰ ਕੋਲ। ਤੇ ਪਹਿਲਾਂ ਆਪਾਂ ਪੰਪ ਤੇ ਤੇਲ ਪਾਉਣਾ, ਇੱਕ ਇਹਦੇ ਟਾਇਰ 'ਚ ਹਵਾ ਚੈੱਕ ਕਰਾਉਣੀ ਆ, ਦੋ ਕੁ ਕੰਮ ਆ। ਤੇ ਟਾਈਮ ਦੀ ਗੱਲ ਕਰੀਏ ਸੱਤ ਵੱਜ ਕੇ ਅਠਵੰਜਾ ਮਿੰਟ ਹੋ ਗਏ ਤੇ ਟਾਈਮ ਤੇ ਮੇਰੇ ਹਿਸਾਬ ਨਾਲ ਆਪਾਂ ਜਬਾਨੋਂ ਕਹਿੰਦੇ ਇਹ ਗੇਮ ਘੁਮਾ ਦਾਂਗੇ, ਪਹੁੰਚ ਜਾਂਗੇ ਕੁੱਲ ਮਿਲਾ ਕੇ। ਮਿੱਤਰੋ ਪੰਪ ਤੇ ਆ ਚੁੱਕੇ ਸੀ, ਤੇਲ ਤੂਲ ਕਰਾ ਲਿਆ ਫੁੱਲ। ਤੇ ਇਧਰ ਬੂਟਾ ਬੂਟਾ ਘੁੰਮ ਗਿਆ ਓਏ, ਫੁੱਲ ਲੈ ਕੇ ਬੂਟਾ ਘੁੰਮ ਗਿਆ। ਬੂਟੇ ਵਿਆਹ ਵਾਲੀ ਕੁੜੀਆਂ ਕੋ ਸ਼ਰਮਾ ਗਿਆ ਬੂਟਾ ਹਨਾ, ਝਾਕਦਾ ਪਏ।
ਤੇ ਦਿਖਾ ਦੇ ਆਪਦੀ ਸ਼ਕਲ ਤੇ।
ਚੱਲ ਬੂਟੇ ਐਕਸ਼ਨ ਤਾਂ ਮਾਰਦੇ ਹੁਣ ਕਰੀ।
ਐਕਸ਼ਨ ਮਾਰ ਦੇਣਾ ਐਕਸ਼ਨ। ਏ ਆ ਚੱਕ।
ਕਾਲੇ ਤੇਲ ਵਾਲੀ ਦੇਖਦੇ ਆ ਆਪਾਂ ਨੂੰ। ਤੇਲ ਤੂਲ ਪਾ ਲਿਆ ਤੇ ਹੁਣ ਮਿੱਤਰੋ ਪਾਉਣੇ ਆ ਇੱਥੋਂ ਚਾਲੇ ਤੇ ਗੱਡੀ 'ਚ ਬਹਿ ਕੇ ਆਪਾਂ ਹੁਣ ਚੱਲਦੇ ਆ ਬਖਤਗੜ੍ਹ ਨੂੰ। ਰੋਡ ਆ ਪਿੱਛੇ ਤੇ ਥੋੜੀ ਜਿਹੀ ਰੋਂਗ ਸਾਈਡ ਲੈ ਕੇ ਜਾਣਾ, ਰੋਡ ਪਿੱਛੇ ਆ ਥੋੜੀ ਜਿਹੀ ਰੋਂਗ ਸਾਈਡ ਲੈ ਕੇ ਜਾਣਾ ਪੈਣਾ ਗੱਲਬਾਤ। ਤੇ ਬੂਟ ਦਾ ਕੀੜਾ ਬੜਾ ਵੱਡਾ ਬੂਟਾ ਉਧਰੋਂ ਤੋਂ ਚੋਬਰ ਸਬਸਕ੍ਰਾਈਬਰ ਆਪਣਾ। ਪਹਿਲੀ ਮਿੱਤਰੋ ਚਾਹ ਤੇ ਲੱਡੂਆਂ ਨੂੰ ਗੇੜਾ ਪਾਤਾ, ਗੇੜਾ ਪਾਤਾ ਤੇ ਹੁਣ ਪ੍ਰਿੰਸ ਨੂੰ ਦਿਖਾਉਣੇ ਤੁਹਾਨੂੰ। ਤੇ ਆਹ ਸੋਫੇ ਤੇ ਆਪਾਂ ਆ ਕੇ ਕਿਰਨ ਲੈਂਡ ਹੋ ਗਈ ਸੀ ਇਹਨਾਂ ਦੇ। ਕੁੱਲ ਮਿਲਾ ਕੇ ਟੀਮਾਂ ਜਿਹੜੀਆਂ ਟਾਈਮ ਨਾਲ ਪਹੁੰਚ ਗਈਆਂ, ਅੱਠ ਸੈਂਤੀ ਤੇ ਪਹੁੰਚ ਗਏ।
ਮਿੱਤਰੋ ਕਹਿੰਦੇ ਵਿਆਹ ਵਾਲੇ ਮੁੰਡੇ ਕੋਲ ਪਹੁੰਚ ਗਏ। ਵਿਆਹ ਵਾਲਾ ਮੁੰਡਾ ਖੁਸ਼ ਆ ਅੱਜ?
ਪੂਰਾ ਕੁਛ ਆ।
ਇਹ ਗੱਲ ਹੋਰ ਆ, ਵਿਆਹ ਵਾਲੇ ਮੁੰਡੇ ਨੂੰ ਨਹੀਂ, ਵਿਆਹ ਵਾਲੇ ਦਿਨ ਨਾ ਟੈਨਸ਼ਨ ਵਾਲੀ ਹੁੰਦੀ ਆ। ਤੂੰ ਟੈਨਸ਼ਨ ਤੋਂ ਬਾਹਰ ਫਿਰਦਾ ਜਮਾ ਹੋਇਆ ਓਏ।
ਨਾ ਨਾ, ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਮੈਂ ਤਾਂ ਕੋਈ ਟੈਨਸ਼ਨ ਨਹੀਂ ਵੀਰੇ।
ਲੈ ਮਿੱਤਰੋ, ਜਿਹੜੇ ਦੇਖੀ ਨੇ ਉਹ ਥੱਲਿਓਂ ਦਿਖਾ ਦਿੰਦੇ ਤਾਂ ਤੱਕ ਬੰਦਾ ਦੱਸੋ ਸਾਡਾ ਕਿਵੇਂ ਲੱਗਦਾ।
ਜੁੱਤੀ ਨਾਲੇ ਪਾਉਣੀ ਆ ਵੀਰੇ, ਮੈਂ ਜੁੱਤੀ ਦੂਜੀ ਵੀ ਆ,
ਇਹ ਬਾਹਰ ਦੱਸਿਆ ਐਡਵਾਂਸ ਐ ਚੱਕੀ ਫਿਰਦਾ ਵੀ ਲੁਕਾਉਣਗੀਆਂ ਸਾਲੀਆਂ, ਇਹ ਲੁਕੋ ਲੈਣਗੀਆਂ ਹਨਾ।
ਇਹ ਤਾਂ ਮੀਂਹ ਕਰਕੇ ਰੱਖੀ ਆ। ਨਾ ਨਾ, ਇਹ ਤਾਂ ਤੇਰੀ ਵਾਲੀ ਪਾਈ ਹੋਈ ਆ।
ਨਹੀਂ ਦਿਮਾਗ ਲਾਈ ਜਾਂਦਾ ਵੀ ਸਾਲੀਆਂ ਲੈ ਜਾਣਗੀਆਂ, ਦੂਜੀ ਪਾ ਕੇ ਘਰੇ ਆ ਜਾਂਗੇ ਹਨਾ। ਚੱਲ ਲੋਟਾ ਮਿੱਤਰੋ, ਚਲੋ ਮਿਲਦੇ ਆ ਹੁਣ। ਮਿੱਤਰੋ ਆਨੰਦ ਕਾਰਜ ਹੋ ਗਏ ਤੇ ਇੱਧਰ ਯਾਰ ਖਾਲਸਾ। ਹੁਣ ਦੱਸ ਕਿਵੇਂ ਆ, ਨਾਂ ਕੀ ਹੈ ਤੇਰਾ?
ਵਧੀਆ। ਬਲਜੀਤ ਸਿੰਘ।
ਬਲਜੀਤ ਸਿੰਘ। ਅਈ ਜਵਾਨੋ, ਇਹ ਆ ਖਾਲਸਾ ਛੇਵੀਂ ਕਲਾਸ ਚ ਪੜ੍ਹਦਾ। ਕਰ ਲਈ ਦਸਤਾਰ ਫਿੱਟ? ਓਕੇ ਆ ਕੰਮ ਜਮਾ। ਬਲੌਗ ਦੇਖੇਗਾ ਆਪਣਾ, ਲਿੰਕ ਭੇਜੂ ਮੈਂ। ਹੋਰ ਪਹਿਲਾਂ ਤਾਂ ਮੈਨੂੰ ਐ ਦੱਸ, ਕੱਲਾ ਕੱਲਾ ਮੀਂਹ ਦੇ ਕੇ ਛਤਰੀ ਲਿਆਇਆ, ਅਸੀਂ ਭਰਾ ਨਹੀਂ ਤੇਰੇ ਯਾਰ?
ਬਈ ਕੈਮਰੇ ਮਹਿੰਗੇ ਕਰਕੇ ਛਤਰੀ ਲੈਣੀ
ਨਹੀਂ ਕੈਮਰੇ ਕਰਕੇ ਨਹੀਂ ਛਤਰੀ, ਕੈਮਰੇ ਤੇ ਘਾਟਾ ਤੇਰੇ ਤੇ ਵਾਧਾ।
ਸਾਨੂੰ ਵੀ ਇੱਕ ਲਿਆ ਦਿੰਦੇ ਯਾਰ।
ਨਹੀਂ ਮਿੱਤਰੋ, ਸਭ ਤੋਂ ਵੱਡੀ ਗੱਲ ਗੱਡੀ ਕਰਤੀ ਪਾਰਕ ਆਪਾਂ ਤੇ ਰੀਬਨ ਕਟਾਈ ਗਣੀ ਨੂੰ ਵੱਧ ਗਈਆਂ ਸੰਗਤਾਂ ਹੈ। ਇਹਦਾ ਪਕੌੜਾ ਪਕੌੜਾ ਆ ਗਿਆ ਤਾਂ ਇਹਨਾਂ ਰੀਬਨ ਕਟਾਈ ਨੇ ਪਕੌੜਾ ਆ ਗਿਆ ਇੱਧਰ ਤਾਂ।
ਇਹ ਮੱਗਰ ਬੱਕਰੀ ਬਾੜਾ ਹੈ, ਤੁਸੀਂ ਬੋਲਣਾ ਮੈਂ ਤਾਂ।
ਖਰਚਾ ਤਾਂ ਹੋਊਗਾ, ਵੱਟ ਜਾਣਾ ਕਰ, ਖਰਚਾ ਤਾਂ ਹੋਊਗਾ। ਬੱਬੂ ਗਰਾਹੀ ਦਾ ਟਾਈਮ ਸ਼ੁਰੂ ਹੋ ਗਿਆ।
ਹੂੰ ਹਾਂ, ਗਰਾਹੀ ਦਾ ਟਾਈਮ ਸ਼ੁਰੂ ਹੋ ਚੁੱਕਿਆ।
ਮੈਂ ਗਰਾਹੀ ਦਾ ਟਾਈਮ ਸ਼ੁਰੂ ਹੋ ਗਿਆ ਇਹਨਾਂ ਦਾ,
ਪ੍ਰਿੰਸ ਜੀ ਕਹਿੰਦੇ ਪੂਰਾ ਧਿਆਨ ਨਾਲ ਰੱਖੀ ਬੈਠਾ ਵੀ ਹਾਂ ਕੌਣ ਸੌ ਦਾ ਪਾ ਰਿਹਾ, ਕੌਣ ਪੰਜ ਸੌ ਦਾ ਪਾ ਰਿਹਾ।
ਨਿਗਾਹ ਰੱਖਣੀ ਪੈਣੀ ਆ।
ਤੁਹਾਨੂੰ ਪਹਿਲਾਂ ਰਾਮਪੁਰੇ ਚੋਂ ਕੱਢਿਆ, ਹੁਣ ਦਿੜਬੇ ਚੋਂ ਕੱਢ ਦੇਣਗੇ। ਤੁਸੀਂ ਹੈ ਨਹੀਂ ਕੱਢੇ।
ਲੁੱਟ ਲਿਆ ਟਾਈਮ ਨਾਲ,
ਹਾਂ ਹਾਂ, ਮੇਲਾ ਪੂਰਾ ਲੁੱਟ ਲੈ ਫਿਰ, ਡਨ।
ਹੁਣ ਅੱਗ ਬੜੀ ਮਚਾਈ ਜਾਂਦਾ।
ਹੋਰ ਉਹ ਟਾਈਮ ਨਾਲ ਚੱਲ ਜਾ, ਸਿਰ ਦੁਖੀ ਜਾਂਦਾ। ਮੈਂ ਕੋਟ ਪੈਂਟ ਪਾਉਣਾ ਜਾ ਕੇ, ਸਿਰ ਦੁਖਣ ਲੱਗ ਗਿਆ, ਪੱਗ ਨਹੀਂ ਬੰਨੀ ਮੈਂ।
ਅੱਛਾ
ਕਲੰਗੀ ਸੋਹਣੀ ਲੱਗਦੀ ਹੈ, ਖੜੀ ਆ ਨਾ।
ਠੀਕ ਹੈ, ਹਾਂ ਕਲੰਗੀ ਖੜੀ ਆ। ਲੈ ਵੀ ਮਿੱਤਰੋ, ਲਾੜਾ ਲਾੜੀ ਵਿਆਹ ਕੇ ਲਿਆਂਦੇ ਤੇ ਗੱਲਬਾਤ ਹੈਗੀ ਆ ਓਕੇ। ਤੇ ਫੋਟੋ ਸ਼ੂਟ ਆ ਜਿਹੜਾ ਉਹ ਚੱਲ ਰਿਹਾ, ਜਿਵੇਂ ਕਹਿੰਦੇ ਹੁੰਦੇ ਆ ਬੱਬੂ ਲਾਸਟ ਆਈਟਮ ਬੋਲੀ ਬੋਲ ਗਈ ਆ ਤੇ ਫੌਜ ਥੋੜੇ ਜਿਹੇ ਰਹਿ ਗਏ।
ਬੋਲੀਆਂ ਹੀ ਆ।
ਲੈ ਮਿੱਤਰੋ ਇਹਨਾਂ ਦੇ ਤੇ ਬਾਈ ਦੀ ਫੋਟੋਗ੍ਰਾਫੀ ਜਮਾ ਇੱਕ ਨੰਬਰ ਆ। ਇਹਦਾ ਕੰਟੈਕਟ ਨੰਬਰ ਵੀ ਪਾ ਦਾਂਗੇ ਬੱਬੂ ਯਾਰ ਦਾ ਤੁਹਾਨੂੰ। ਹੁਣ ਤੁਹਾਨੂੰ ਫੋਟੋ ਦਿਖਾਉਣਾ ਖਿੱਚੀ ਇਹਦੀ, ਸਿੱਧਾ ਕਰਾ ਦਿੰਦਾ ਜਮਾ ਇੱਧਰ। ਚੱਲ ਬੱਬੂ।
ਫੋਟੋਆਂ ਦੇਖੋ।
ਲੈ ਮਿੱਤਰ ਦੇਖੋ ਉਹ ਫੋਟੋ, ਮੈਂ ਜਮਾ ਗਾਡਰ ਫੋਟੋ ਖਿੱਚਦਾ ਬਾਈ। ਨੰਬਰ ਇਹਦਾ ਬੋਲ ਦਾਂਗੇ ਇੱਕ ਵਾਰੀ ਆਪਾਂ। ਤੇ ਹੁਣ ਜਿਹੜੇ ਸੌ ਆ ਉਹ ਚੱਲੀ ਜਾਂਦੇ ਆ।
ਕੁਲਵਿੰਦਰ ਇੱਕ ਉਵੇਂ ਵੀ।
ਲੈ ਮਿੱਤਰੋ, ਬਲੌਗ ਨੂੰ ਕਰਨ ਲੱਗਿਆ ਖਤਮ ਤੇ ਐਂਡ ਤੱਕ ਜਿਹੜੇ ਵੀਰ ਨੇ ਬਲੌਗ ਦੇਖਿਆ, ਲਾਸਟ ਤੱਕ ਜੁੜੇ ਹੋਏ ਆ ਹਨਾ, ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਾਂ ਪਹੁੰਚ ਚੁੱਕੇ ਹਾਂ ਘਰੇ, ਫੁੱਲ ਬੱਗੇ ਨੂੰ ਲਹਾ ਤੇ ਲੇਟ ਹੋ ਗਏ ਸੀਗੇ। ਤੇ ਇਧਰ ਕਿੱਲਰ ਪਤਾ ਨਹੀਂ ਕੀ ਭਾਲਾ। ਹਾਂ ਬੋਲ। ਇਧਰ ਪਿੱਦਾ ਇੱਕ ਸਾਡਾ ਹੰਟਰ ਇੱਧਰ ਬੈਠਾ, ਹੰਟਰ ਹੰਟਰ ਇਹ ਹੰਟਰ ਥੇਰੂ। ਮਿੱਤਰੋ, ਕਰ ਦੋ ਦੱਬ ਕੇ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।